ਸਾਰਿਆਂ ਨੂੰ ਹੀ ਜੈ ਭੀਮ, ਜੈ ਭਾਰਤ। TEHLKA TV ਦਾ ਧੰਨਵਾਦ ਜਿਹੜੇ ਸਾਡੇ ਕੋਲ ਪਹੁੰਚੇ ਨੇ। ਸਾਰਿਆਂ ਨੂੰ ਹੀ ਇਹ ਜੋ ਐਜੂਕੇਸ਼ਨ ਕੰਪੀਟੀਸ਼ਨ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਖੁੱਲ੍ਹਾ ਸੱਦਾ ਦਿੱਤਾ ਜਾਂਦਾ ਹੈ। ਇਹ ਬਾਬਾ ਸਾਹਿਬ ਜੀ ਦੇ ਜਨਮ ਦਿਨ ਦੇ ਸੰਬੰਧ ਦੇ ਵਿੱਚ ਪਿਛਲੇ ਕਾਫੀ ਸਾਲਾਂ ਤੋਂ ਹਰ ਸਾਲ ਕਰਵਾਇਆ ਜਾ ਰਿਹਾ ਹੈ। ਇਸ ਸਾਲ ਇਹ ਕੰਪੀਟੀਸ਼ਨ ਜੋ ਬੱਚਿਆਂ ਦਾ ਹੁੰਦਾ ਹੈ, ਤੀਸਰੀ ਕਲਾਸ ਤੋਂ ਪੰਜਵੀਂ ਕਲਾਸ ਤੱਕ ਦਾ ਇੱਕ ਗਰੁੱਪ ਹੁੰਦਾ ਹੈ ਔਰ ਛੇਵੀਂ ਕਲਾਸ ਤੋਂ ਲੈ ਕੇ ਅੱਠਵੀਂ ਕਲਾਸ ਦਾ ਗਰੁੱਪ ਦੂਸਰਾ ਹੁੰਦਾ ਹੈ ਔਰ ਨੌਵੀਂ ਤੋਂ 12ਵੀਂ ਤੱਕ ਅਲੱਗ ਗਰੁੱਪ ਹੁੰਦਾ ਹੈ। ਇਸ ਸਾਲ ਅਸੀਂ ਜੋ ਬੱਚਿਆਂ ਦਾ ਜੋ ਸਿਲੇਬਸ ਹੈ, ਉਹਨਾਂ ਦੇ ਸਾਇੰਸ ਸਿਲੇਬਸ ਤੇ ਕੁਝ ਸਵਾਲ ਬਾਬਾ ਸਾਹਿਬ ਜੀ ਦੇ ਜੀਵਨੀ ਬਾਰੇ ਹੋਣਗੇ ਤੇ GK ਦੇ ਹੋਣਗੇ। ਸੋ ਉਹਨਾਂ ਵਿੱਚੋਂ ਹੀ ਟੈਸਟ ਲਿਆ ਜਾ ਰਿਹਾ ਹੈ। ਭਾਵੇਂ ਕਿ ਪਿਛਲੇ ਸਾਲਾਂ ਵਿੱਚ ਅਸੀਂ ਬਾਬਾ ਸਾਹਿਬ ਦੀ ਜੀਵਨੀ ਦੇ ਆਧਾਰ ਤੇ ਹੀ ਸਵਾਲ ਪੁੱਛਦੇ ਹਾਂ, ਤੋ ਇਸ ਵਾਰ ਉਸ ਦੇ ਵਿੱਚ ਥੋੜ੍ਹੀ ਚੇਂਜ ਕਰਕੇ ਅਸੀਂ ਬੱਚਿਆਂ ਦੇ ਸਿਲੇਬਸ ਵਿੱਚੋਂ, ਤਾਂ ਕਿ ਕਿਉਂਕਿ ਸਾਡਾ ਜੋ ਇਹ ਕੰਪੀਟੀਸ਼ਨ ਕਰਾਉਣ ਦਾ ਮੇਨ ਮਕਸਦ ਬੱਚਿਆਂ ਦੇ ਵਿੱਚ ਪੜ੍ਹਾਈ ਪ੍ਰਤੀ ਰੁਚੀ ਤੇ ਕੰਪੀਟੀਸ਼ਨ ਹੈ। ਇਸ ਦੇ ਵਿੱਚ ਵੱਖ-ਵੱਖ ਸਕੂਲਾਂ ਤੋਂ ਬੱਚੇ ਆਉਂਦੇ ਨੇ ਤੇ ਜਦੋਂ ਵੱਖ-ਵੱਖ ਸਕੂਲਾਂ ਦੇ ਬੱਚੇ ਆਉਣਗੇ, ਇੱਕ ਦੂਜੇ ਨਾਲ ਕੰਪੀਟੀਸ਼ਨ ਕਰਨਗੇ, ਇਹਨਾਂ ਦੇ ਵਿੱਚ ਕੰਪੀਟੀਸ਼ਨ ਦੀ ਭਾਵਨਾ ਹੋਏਗੀ ਤਾਂ ਇਹ ਵੱਧ ਤੋਂ ਵੱਧ ਬੱਚੇ ਪੜ੍ਹਨਗੇ। ਸੋ ਸਾਰਿਆਂ ਨੂੰ ਹੀ ਇਸ ਕੰਪੀਟੀਸ਼ਨ ਦੇ ਵਿੱਚ ਆਉਣ ਦੀ ਬੇਨਤੀ ਕਰਦੇ ਹਾਂ। ਸੋ ਸੱਦਾ ਪ੍ਰਵਾਨ ਕਰਿਓ। ਜੈ ਭੀਮ, ਜੈ ਭਾਰਤ।
ਇਹ ਕਿੱਥੇ ਹੋ ਰਿਹਾ ਤੇ ਇਹਦੀ ਟਾਈਮਿੰਗ ਕੀ ਹੈ, ਉਸ ਬਾਰੇ ਜਾਣਕਾਰੀ ਦੇਣਾ ਚਾਹੋਗੇ?
ਇਹ ਜੋ ਕੰਪੀਟੀਸ਼ਨ ਹੈ, 19 ਤਰੀਕ ਦਿਨ ਸ਼ਨੀਚਰਵਾਰ ਨੂੰ FCS Adarsh Senior Secondary School Jandiala ਵਿਖੇ ਹੋ ਰਿਹਾ ਹੈ, ਜੋ ਕਿ ਜੰਡਿਆਲਾ ਤੋਂ ਗਦਾਣੀ ਰੋਡ ਦੇ ਉੱਤੇ ਸਥਿਤ ਹੈ। ਸੋ ਸਾਰਿਆਂ ਨੂੰ ਬੇਨਤੀ ਹੈ, ਸਵੇਰੇ 8:30 ਵਜੇ ਤੋਂ ਸ਼ੁਰੂ ਹੋ ਕੇ ਇਹ ਲਗਭਗ 2:30-3 ਵਜੇ ਤੱਕ ਚੱਲੇਗਾ, ਜਿਸ ਦੇ ਵਿੱਚ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ MLA, ਉਹ ਵੀ ਆਉਣਗੇ ਔਰ ਇਸ ਦਿਨ ਇੱਕ ਬੁੱਕ ਸਟਾਲ ਵੀ ਲੱਗੇਗਾ ਔਰ ਜਿਹੜੇ ਬੱਚੇ ਵਿਦੇਸ਼ਾਂ ਵਿੱਚ ਪੜ੍ਹਾਈ ਲਈ ਜਾਂਦੇ ਨੇ ਜਾਂ ਹੋਰ ਟੂਰਿਸਟ ਮੇਰੇ ਵੀਰ ਜਾਂਦੇ ਨੇ, ਉਹਨਾਂ ਦੇ ਲਈ ਵੀ ਇੱਕ ਸਟਾਲ ਇੱਕ ਇਮੀਗ੍ਰੇਸ਼ਨ ਕੰਪਨੀ ਵੱਲੋਂ ਲਗਾਇਆ ਜਾ ਰਿਹਾ ਹੈ। ਸੋ ਜਿਹੜਾ ਵੀ ਸਲਾਹ ਲੈਣੀ ਚਾਹੁੰਦਾ ਹੋਵੇ ਜਾਂ ਬੁੱਕ ਸਟਾਲ ਤੋਂ ਕੁਝ ਬੁੱਕਸ ਖਰੀਦਣੀਆਂ ਚਾਹੁੰਦਾ ਹੋਵੇ, ਉਹ ਵੀ ਉਸ ਦਾ ਫਾਇਦਾ ਉਠਾ ਸਕਦਾ ਹੈ। ਸੋ ਦੁਬਾਰਾ ਫੇਰ ਬੇਨਤੀ ਹੈ ਕਿ ਸਾਰੇ ਹੀ ਇਸ ਕੰਪੀਟੀਸ਼ਨ ਦੇ ਮੌਕੇ ਤੇ, ਜੋ ਇੱਕ ਮੇਲੇ ਦੀ ਤਰ੍ਹਾਂ ਹੋਏਗਾ, ਪਹੁੰਚਣਾ ਹੈ। ਚਾਹ ਤੇ ਪਕੌੜਿਆਂ ਦਾ ਪ੍ਰਬੰਧ ਹੋਏਗਾ। ਬੱਚਿਆਂ ਲਈ ਜੋ ਪਾਰਟੀਸਪੇਟ ਕਰਨਗੇ, ਉਹਨਾਂ ਲਈ ਲੰਗਰ ਦਾ ਪ੍ਰਬੰਧ ਵੀ ਸਕੂਲ ਵੱਲੋਂ ਕੀਤਾ ਜਾ ਰਿਹਾ ਹੈ।